Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅਗਰ ਕੋਈ ਪ੍ਰੇਸ਼ਾਨ ਕਰ ਰਿਹਾ ਹੈ, ਤੁਹਾਨੂੰ ਲੱਗਦਾ ਹੈ ਕਿ ਇਹਦੀਆਂ ਬੁਰੀਆਂ ਸ਼ਕਤੀਆਂ ਸਾਡੇ ਤੇ ਕੰਮ ਕਰ ਰਹੀਆਂ ਨੇ, ਤਾਂ ਪਿਆਰਿਓ, ਗੁਰੂ ਕਲਗੀਧਰ ਪਾਤਸ਼ਾਹ ਦੇ ਇਹ ਸ਼ਬਦ ਦਾ ਜਾਪ ਜਿਹੜਾ ਹੈ ਸਾਨੂੰ ਸ਼ੁਰੂ ਕਰ ਦੇਣਾ ਚਾਹੀਦਾ ਹੈ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਂ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਸੰਸਾਰ ਦੇ ਵਿੱਚ ਵਿਚਰਦੇ ਹੋ ਤੇ ਕਈ ਤਰ੍ਹਾਂ ਦੇ ਆਪਾਂ ਨੂੰ ਇਨਸਾਨ ਮਿਲਦੇ ਨੇ। ਕਈ ਉਹ ਮਿਲਦੇ ਨੇ ਜਿਹੜੇ ਕਿਸੇ ਚੀਜ਼ ਦੇ ਵਿੱਚ ਵਹਿਮ ਭਰਮ ਨਹੀਂ ਕਰਦੇ, ਤੇ ਬਹੁਤੇ ਉਹ ਮਿਲਦੇ ਨੇ ਜਿਹੜੇ ਹਰ ਇੱਕ ਨਿੱਕੀ ਨਿੱਕੀ ਗੱਲ ਦਾ ਵਹਿਮ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਇੱਥੋਂ ਵੀ ਡਰ ਲੱਗਦਾ, ਉੱਥੋਂ ਵੀ ਡਰ ਲੱਗਦਾ, ਆਹ ਵੀ ਚੀਜ਼ ਜਿਹੜੀ ਹੈ ਉਹ ਡਰ ਵਾਲੀ ਹੈ, ਇੱਥੋਂ ਵੀ ਜਿਹੜਾ ਹੈ ਡਰ ਲੱਗਦਾ ਅਤੇ ਆਹ ਮੇਰੇ ਭਲੇ ਲਈ ਨਹੀਂ, ਆਹ ਵੀ ਮੇਰੇ ਭਲੇ ਲਈ ਨਹੀਂ। ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਨੂੰ ਕਿਤੇ ਨਾ ਕਿਤੇ ਵੇਖਣ ਨੂੰ ਮਿਲਦੀਆਂ ਨੇ। ਸਾਧ ਸੰਗਤ, ਪਰ ਇੱਕ ਬੇਨਤੀ ਜਿਹੜੀ ਹੈ ਮੈਂ ਆਪ ਜੀ ਨਾਲ ਸਾਂਝੀ ਕਰ ਦੇਵਾਂ। ਜਿਹੜਾ ਡਰ ਹੈ ਨਾ ਸਾਧ ਸੰਗਤ, ਡਰ ਬਹੁਤ ਵੱਡੀ ਚੀਜ਼ ਹੈ, ਬਹੁਤ ਜ਼ਿਆਦਾ ਵੱਡੀ। ਡਰ ਇੰਨਾ ਵੀ ਵੱਡਾ ਨਹੀਂ ਕਿ ਸਾਡੇ ਤੋਂ ਵੱਡਾ ਹੋਵੇ, ਪਰ ਮਨੁੱਖ ਫਿਰ ਵੀ ਉਹਦਾ ਜਿਹੜਾ ਡਰ ਹੈ ਉਹ ਕਬੂਲ ਕੇ ਬੈਠ ਜਾਂਦਾ ਹੈ। ਮਨੁੱਖ ਉਹਦਾ ਡਰ ਕਬੂਲਦਾ ਹੈ। ਮਨੁੱਖ ਡਰ ਜਾਂਦਾ ਹੈ ਵੀ ਸ਼ਾਇਦ ਜੇ ਕਿਤੇ ਮੈਂ ਗੱਲ ਨਾ ਮੰਨੀ ਤੇ ਮੇਰਾ ਕੁਝ ਖਰਾਬ ਨਾ ਹੋ ਜਾਏ, ਮੇਰਾ ਕੁਝ ਗਲਤ ਨਾ ਹੋ ਜਾਏ। ਇੱਦਾਂ ਦੀਆਂ ਵਿਚਾਰਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ। ਸਾਧ ਸੰਗਤ, ਆਪਾਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਇਸ ਵਿਸ਼ੇ ਤੇ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ। ਜਦੋਂ ਗੁਰੂ ਆਪਣੇ ਵੱਲ ਹੈ, ਗੁਰੂ ਨਾਲ ਹੈ, ਤੇ ਘਬਰਾਉਣ ਦੀ ਫਿਰ ਗੱਲ ਜਿਹੜੀ ਹੈ ਬਿਲਕੁਲ ਵੀ ਬਣਦੀ ਨਹੀਂ ਹੈ।
ਸਤਿਗੁਰੂ ਜਦੋਂ ਨਾਲ ਨੇ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜਦੋਂ ਗੁਰੂ ਨਾਲ ਹੈ, ਫਿਰ ਘਬਰਾਉਣ ਦੀ ਤਾਂ ਕੋਈ ਗੱਲ ਹੀ ਜਿਹੜੀ ਹੈ ਨਹੀਂ ਹੈ। ਪਰ ਫਿਰ ਵੀ ਮਨੁੱਖ ਡਰ ਜਾਂਦਾ ਹੈ, ਫਿਰ ਵੀ ਮਨੁੱਖ ਡਰਿਆ ਬੈਠਾ ਹੈ, ਪਤਾ ਨਹੀਂ ਕਿਉਂ ਇੰਨਾ ਡਰ ਰਿਹਾ ਹੈ, ਪਤਾ ਨਹੀਂ ਕਿਉਂ ਇੰਨਾ ਡਰ ਕੇ ਬੈਠਾ ਹੈ, ਇਸ ਗੱਲ ਦੀ ਸਮਝ ਨਹੀਂ ਆਉਂਦੀ। ਪਿਆਰਿਓ, ਆਪਾਂ ਇੱਕ ਚੀਜ਼ ਜ਼ਰੂਰ ਸਮਝੀਏ ਕਿ ਜਦੋਂ ਕੋਈ ਪ੍ਰੇਸ਼ਾਨ ਕਰ ਰਿਹਾ ਹੈ, ਅਸੀਂ ਬਿਨਾਂ ਵਜ੍ਹਾ ਪ੍ਰੇਸ਼ਾਨ ਹੋ ਰਹੇ ਹਾਂ, ਸਾਨੂੰ ਲੱਗਦਾ ਹੈ ਕਿ ਬੁਰੀਆਂ ਸ਼ਕਤੀਆਂ ਸਾਡੇ 'ਤੇ ਹਾਵੀ ਹੋ ਰਹੀਆਂ ਨੇ ਜਾਂ ਫਿਰ ਅਸੀਂ ਉਹਨਾਂ ਦੇ ਅਧੀਨ ਹੁੰਦੇ ਜਾ ਰਹੇ ਹਾਂ। ਆਪਣੇ ਆਪ ਨੂੰ ਸੁਖਾਲਾ ਕਰਨ ਦੇ ਲਈ, ਆਪਣੇ ਆਪ ਨੂੰ ਡਰ ਭੈ ਤੋਂ ਮੁਕਤ ਕਰਨ ਦੇ ਲਈ ਕੀ ਕਰਨਾ ਹੈ? ਤੇ ਪਿਆਰਿਓ, ਇਹ ਸ਼ਬਦਾਂ ਦਾ ਫਿਰ ਜਾਪ ਕਰਨਾ ਹੈ। ਕਿਹੜੇ ਸ਼ਬਦ ਨੇ? ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਸ਼ਬਦਾਂ ਦਾ ਜਾਪ ਕਰਨਾ ਹੈ। ਪਾਤਸ਼ਾਹ ਕਹਿੰਦੇ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵਤੋ ਤਨ ਏਕ ਨਾ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸਭਹੂ ਨਾ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਭੇਟ ਹੀ ਕੇ ਪਟ ਬੀਚ ਬਚਾਵੈ। ਇਹ ਜਿਹੜੇ ਸ਼ਬਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਸ਼ਬਦ ਨੇ। ਗੁਰਮੁਖ ਪਿਆਰਿਓ, ਇਹਨਾਂ ਸ਼ਬਦਾਂ ਦਾ ਜਿਹੜਾ ਜਾਪ ਹੈ ਫਿਰ ਸਾਨੂੰ ਕਰਨਾ ਚਾਹੀਦਾ ਹੈ। ਇਹਨਾਂ ਸ਼ਬਦਾਂ ਦੇ ਜਾਪ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈ। ਗੁਰਮੁਖ ਪਿਆਰਿਓ, ਜੇ ਇਹ ਸ਼ਬਦਾਂ ਦੇ ਜਾਪ ਦੇ ਨਾਲ ਜੁੜਾਂਗੇ ਤੇ ਪਿਆਰਿਓ, ਸਾਡੀਆਂ ਜਿਹੜੀਆਂ ਵਿਰਤੀਆਂ ਨੇ ਉਹ ਇੱਕ ਥਾਂ ਤੇ ਸੈੱਟ ਹੋ ਜਾਣਗੀਆਂ, ਉਹ ਚੀਜ਼ਾਂ ਇੱਕ ਥਾਂ ਤੇ ਬਣ ਜਾਣਗੀਆਂ। ਪਿਆਰਿਓ, ਸਾਡੇ ਮਨ ਦੇ ਵਿੱਚ ਜੋ ਡਰ ਭੈ, ਜੋ ਚੀਜ਼ਾਂ ਚੱਲੀਆਂ ਹੋਈਆਂ ਨੇ, ਉਹ ਸਭ ਫਿਰ ਖਤਮ ਹੋ ਜਾਣਗੀਆਂ, ਕਿਉਂਕਿ ਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਜੇ ਆਪਾਂ ਗੱਲ ਕਰੀਏ ਵੀ ਗੁਰੂ ਐਸੀ ਤਾਕਤ ਬਖਸ਼ ਦਿੰਦੇ ਨੇ, ਐਸੀ ਕਿਰਪਾ, ਐਸੀ ਰਹਿਮਤ ਬਖਸ਼ ਦਿੰਦੇ ਨੇ ਪਿਆਰਿਓ, ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਐਸਾ ਥਾਪੜਾ ਇਹਨਾਂ ਸ਼ਬਦਾਂ ਦੇ ਵਿੱਚੋਂ ਸਾਨੂੰ ਮਿਲਦਾ, ਇੱਕ ਐਸਾ ਆਸਰਾ, ਇੱਕ ਐਸੀ ਢੋਈ ਸਾਨੂੰ ਮਿਲਦੀ ਹੈ ਪਿਆਰਿਓ, ਜੋ ਆਤਮਿਕ ਸਾਨੂੰ ਨਿਰਭਰ ਕਰਦੀ ਹੈ। ਆਪਾਂ ਇੱਕ ਸ਼ਬਦ ਹਰ ਵਾਰੀ ਕਹਿੰਦੇ ਹਾਂ ਕਿ ਜਦੋਂ ਕਿਤੇ ਘਬਰਾਈਏ, ਮਨ ਡੋਲੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਿਆ ਕਰੋ, ਇੱਕ ਤੋਂ 1.25 ਲੱਖ ਬਣ ਜਾਓਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਵਾ ਸਵਾ ਲੱਖ ਦੇ ਨਾਲ ਇੱਕ ਨੂੰ ਲੜਾਇਆ। ਪਿਆਰਿਓ, ਆਹ ਤੇ ਗੱਲਾਂ ਹੀ ਕੁਛ ਨਹੀਂ, ਅਸੀਂ ਜੋ ਸਮਝੀ ਬੈਠੇ ਹਾਂ, ਜੋ ਅਸੀਂ ਕਰਦੇ ਜਾ ਰਹੇ ਹਾਂ, ਇਹ ਤੇ ਗੱਲਾਂ ਹੀ ਕੁਛ ਨਹੀਂ, ਇਹ ਤਾਂ ਥੋੜ੍ਹਾ ਜਿਹਾ ਮਾਹੌਲ ਹੀ ਹੈ ਬਸ।
ਇਹ ਤਾਂ ਕੋਈ ਗੱਲ ਹੀ ਹੈ ਨਹੀਂ। ਜੇ ਆਪਾਂ ਗੱਲ ਕਰੀਏ, ਇਹ ਤਾਂ ਕਿਸੇ ਪ੍ਰਕਾਰ ਦੀ ਕੋਈ ਗੱਲ ਹੀ ਨਹੀਂ। ਸਾਧ ਸੰਗਤ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਪਿਆਰਿਓ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਜੋ ਅਸੀਂ ਵੇਖਦੇ ਜਾ ਰਹੇ ਹਾਂ। ਜਦੋਂ ਵੀ ਕਿਤੇ ਇਕੱਲੇ ਹੋਈਏ, ਮਨ ਉਦਾਸ ਹੋਵੇ, ਮਨ ਜਿਹੜਾ ਹੈ ਸਾਡਾ ਭੱਜੂ ਕਰੇ ਜਾਂ ਫਿਰ ਮਨ ਕਿਸੇ ਕੰਮ ਵਿੱਚ ਨਾ ਲੱਗੇ, ਸਾਨੂੰ ਕਿਤੇ ਨਾ ਕਿਤੇ ਇਹ ਲੱਗੇ ਕਿ ਵੀ ਜਿਹੜਾ ਮਨ ਹੈ ਉਹ ਹੁਣ ਸਾਥ ਨਹੀਂ ਦੇ ਰਿਹਾ, ਮਨ ਇਕੱਲਾ ਮਹਿਸੂਸ ਕਰ ਰਿਹਾ ਹੈ, ਤੇ ਸਾਧ ਸੰਗਤ, ਸਾਨੂੰ ਫਿਰ ਗੁਰਬਾਣੀ ਦਾ ਸਹਾਰਾ ਲੈਣਾ ਚਾਹੀਦਾ ਹੈ, ਪਾਤਸ਼ਾਹ ਦਾ ਸਹਾਰਾ ਲੈਣਾ ਚਾਹੀਦਾ ਹੈ, ਸਤਿਗੁਰੂ ਦੀ ਪਾਵਨ ਬਾਣੀ ਦਾ ਸਹਾਰਾ ਲੈਣਾ ਚਾਹੀਦਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਨਾਲ ਜੁੜਨਾ ਚਾਹੀਦਾ। ਜਿਹੜੇ ਸ਼ਬਦਾਂ ਦੀ ਆਪਾਂ ਸਾਂਝ ਪਾਈ ਹੋ ਪਿਆਰਿਓ, ਇਹ ਸ਼ਬਦਾਂ ਦੇ ਨਾਲ ਸਾਨੂੰ ਜੁੜਨਾ ਚਾਹੀਦਾ। ਇਹ ਸ਼ਬਦਾਂ ਦੇ ਨਾਲ ਜੁੜ ਕੇ ਸਾਧ ਸੰਗਤ ਸਾਨੂੰ ਆਪਣੇ ਮਨ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਫਿਰ ਦੂਰ ਕਰ ਲੈਣੀਆਂ ਚਾਹੀਦੀਆਂ ਨੇ। ਤੇ ਪਿਆਰਿਓ, ਇਹ ਸ਼ਬਦਾਂ ਦੇ ਨਾਲ ਜਦੋਂ ਅਸੀਂ ਜੁੜਾਂਗੇ ਨਾ, ਜਦੋਂ ਅਸੀਂ ਇਹਨਾਂ ਸ਼ਬਦਾਂ ਦੇ ਨਾਲ ਜੁੜਾਂਗੇ, ਤੇ ਪਿਆਰਿਓ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਆ ਬੁਰੀਆਂ ਸ਼ਕਤੀਆਂ ਜੋ ਆਪਾਂ ਵੇਖਦੇ ਹਾਂ ਵੀ ਆਹ ਚੀਜ਼ਾਂ, ਇਹ ਸਭ ਚੀਜ਼ਾਂ ਜਿਹੜੀਆਂ ਨੇ ਉਦੋਂ ਖਤਮ ਹੋ ਜਾਣਗੀਆਂ। ਸਾਧ ਸੰਗਤ, ਸਤਿਗੁਰੂ ਨੇ ਐਸੀ ਕਿਰਪਾ ਕਰਦੇ ਆ, ਇੱਕ ਤੋਂ 1.25 ਲੱਖ ਬਣ ਜਾਵਾਂਗੇ। ਗੁਰੂ ਨੇ ਆਪ ਰੱਖਿਆ ਕਰਨੀ ਹੈ। ਸ਼ਬਦ ਦੀ ਕਮਾਈ ਇਕੱਤਰਿਤ ਕਰੀਏ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।